ਨਾਲ ਆਪਾਂ ਸਰੋਤਿਆਂ ਨੂੰ ਜੋੜਦੇ ਹਾਂ ਤੇ ਕਰਦੇ ਹਾਂ ਕੱਲੀ ਕੱਲੀ ਖਬਰ ਦੇ ਉੱਤੇ ਅਪਡੇਟ। ਜੀ।
ਹਾਂ ਬਿਲਕੁਲ ਭੁਪਿੰਦਰ, ਪਿਛਲੇ ਕੁਝ ਦਿਨਾਂ ਤੋਂ ਪਹਿਲਾਂ ਤਾਂ ਜੋ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀਆਂ ਨੇ, ਡਾਂਸ ਵਾਇਰਲ ਹੋ ਰਹੇ ਨੇ ਨੱਚਣ ਕੁੱਦਣ ਦੇ, ਉਹਦੀ ਗੱਲ ਕਰਦੇ ਹਾਂ।
ਜੀ।
ਸੀਐਮ ਭਗਵੰਤ ਮਾਨ ਜਿਹੜੇ ਨੇ ਅਰਵਿੰਦ ਕੇਜਰੀਵਾਲ ਦੀ ਧੀ ਹਰਸ਼ਿਤਾ ਦੇ ਵਿਆਹ ਦੇ ਵਿੱਚ ਗਏ ਸੀਗੇ ਤੇ ਉਸ ਦੇ ਵਿੱਚ ਡਾਂਸ ਕਰਦੇ ਜਾਂ ਭੰਗੜਾ ਪਾਉਂਦੇ ਨਜ਼ਰ ਆਏ ਨੇ। ਬਿਲਕੁਲ, ਕਿਉਂਕਿ ਖੁਸ਼ੀ ਦਾ ਮੌਕਾ ਸੀਗਾ ਤੇ ਨੱਚਣਾ ਵੀ ਜ਼ਰੂਰ ਹੁੰਦਾ ਹੈ। ਤੇ ਸੀਐਮ ਮਾਨ, ਉਹਨਾਂ ਦੀ ਪਤਨੀ ਡਾਕਟਰ ਗੁਰਪ੍ਰੀਤ ਤੇ ਨਾਲ ਹੀ ਅਰਵਿੰਦ ਕੇਜਰੀਵਾਲ ਤੇ ਉਹਨਾਂ ਦੀ ਪਤਨੀ, ਸਾਰਾ ਪਰਿਵਾਰ ਕਾਫੀ ਖੁਸ਼ ਨਜ਼ਰ ਆਇਆ। ਪਰ ਇਸ ਦੇ ਵਿਚਾਲੇ ਜਿਹੜੇ ਵਿਰੋਧੀ ਧਿਰਾਂ ਨੇ, ਉਹਨਾਂ ਦੇ ਉਹਨਾਂ ਦੇ ਵੱਲੋਂ ਇਸ ਗੱਲ ਤੇ ਸਵਾਲ ਚੁੱਕਿਆ ਗਿਆ। ਜਿਹੜੇ ਪ੍ਰਤਾਪ ਸਿੰਘ ਬਾਜਵਾ ਨੇ, ਲੀਡਰ ਆਫ ਆਪੋਜੀਸ਼ਨ ਨੇ, ਉਹ ਕਹਿੰਦੇ ਕਿ ਨੀਰੋ ਬੰਸਰੀ ਵਜਾ ਰਿਹਾ, ਰੋਮ ਸੜ ਰਿਹਾ ਹੈ, ਭਾਵ ਕਿ ਪੰਜਾਬ ਦੇ ਵਿੱਚ ਕੀ ਕੁਝ ਹੋ ਰਿਹਾ ਹੈ ਤੇ ਸਾਡੇ ਸੀਐਮ ਸਾਹਿਬ ਨੱਚ ਰਹੇ ਨੇ। ਦੂਜੇ ਪਾਸੇ ਜਿਹੜੇ ਸੁਨੀਲ ਜਾਖੜ ਨੇ, ਬੀਜੇਪੀ ਦੇ ਪ੍ਰਧਾਨ ਨੇ, ਉਹ ਕਹਿੰਦੇ ਕਿ ਕਪੂਰਥਲਾ ਹਾਊਸ ਨੂੰ ਤਾਂ ਵੈਡਿੰਗ ਡੈਸਟੀਨੇਸ਼ਨ ਹੀ ਬਣਾਤਾ। ਦਰਅਸਲ ਦਿੱਲੀ ਦੇ ਵਿੱਚ ਕਪੂਰਥਲਾ ਹਾਊਸ ਹੈ, ਉਹ ਕਿਸੇ ਵੀ ਜਿਹੜਾ ਮੁੱਖ ਮੰਤਰੀ ਹੁੰਦਾ ਹੈ ਪੰਜਾਬ ਦਾ, ਉਹਦਾ ਘਰ ਹੀ ਹੁੰਦਾ, ਉਹਦੀ ਰਿਹਾਇਸ਼ ਹੁੰਦੀ ਹੈ। ਤੇ ਉੱਥੇ ਪਹਿਲਾਂ ਰਾਘਵ ਚੱਢਾ ਦੀ ਵੀ ਵਿਆਹ ਦੇ ਸਮਾਗਮ ਹੋਏ ਤੇ ਹੁਣ ਜਿਹੜੇ ਸੀਐਮ, ਸਾਬਕਾ ਸੀਐਮ ਅਰਵਿੰਦ ਕੇਜਰੀਵਾਲ, ਉਹਨਾਂ ਦੀ ਬੇਟੀ ਦੇ ਵੀ ਵਿਆਹ ਦੇ ਕੁਝ ਸਮਾਗਮ ਉੱਥੇ ਹੋਏ ਨੇ। ਹਾਲਾਂਕਿ ਇੱਕ ਮਹਿੰਗਾ ਜਿਹੜਾ ਹੋਟਲ ਹੈ ਉਹਦੇ ਵਿੱਚ ਵੀ ਵਿਆਹ ਹੋਏ ਨੇ, ਕਿਉਂਕਿ ਇੱਕ ਸਮਾਗਮ ਨਹੀਂ ਸੀਗਾ, ਕਈ ਸਮਾਗਮ ਸੀਗੇ। ਚਲੋ ਦੂਜੇ ਪਾਸੇ ਜਿਹੜੀ ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਇਹ ਸਾਡਾ ਨਿੱਜੀ ਸਮਾਗਮ ਸੀਗਾ, ਇਹ ਤੇ ਸਿਆਸਤ ਨਹੀਂ ਕਰਨੀ ਚਾਹੀਦੀ। ਪਰ ਪੰਜਾਬ ਦੇ ਲੋਕ ਭਲੀ ਭਾਂਤ ਜਾਣੂ ਨੇ, ਜਿਹੜਾ ਭੰਗੜਾ ਸੀਐਮ ਮਾਨ ਦਾ ਵਾਇਰਲ ਹੋ ਰਿਹਾ, ਉਸ ਤੇ ਕਾਫੀ ਜਿਹੜੇ ਨੇ ਕਮੈਂਟਸ ਜਾਂ ਵੱਖ-ਵੱਖ ਤਰ੍ਹਾਂ ਦੀ ਰਾਏ ਜਿਹੜੇ ਲੋਕ ਰੱਖ ਰਹੇ ਨੇ। ਇਸ ਤੋਂ ਬਿਨਾਂ ਅਗਲੀ ਖਬਰ ਅਗਲੀ ਖਬਰ ਇਹ ਹੈ ਕਿ ਅੰਮ੍ਰਿਤਪਾਲ ਸਿੰਘ ਦਾ ਐਨਐਸਏ ਇੱਕ ਸਾਲ ਲਈ ਹੋਰ ਵਧਾ ਦਿੱਤਾ ਗਿਆ। ਇੱਕ ਸਾਲ ਹੋਰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹੀ ਰਹਿਣਾ ਪਵੇਗਾ ਅੰਮ੍ਰਿਤਪਾਲ ਸਿੰਘ ਨੂੰ, ਜਦਕਿ ਜਿਹੜੇ ਬਾਕੀ ਸਾਥੀ ਨੇ ਨੌ ਦੇ ਨੌ ਅੰਮ੍ਰਿਤਪਾਲ ਦੇ, ਉਹਨਾਂ ਨੂੰ ਪੰਜਾਬ ਲੈ ਆਂਦਾ ਗਿਆ ਸੀ। ਤੇ ਹੁਣ ਬੀਤੇ ਕੱਲ੍ਹ ਤੋਂ ਇੱਕ ਚੈਟ ਵਾਇਰਲ ਹੋ ਰਹੀ ਹੈ ਭੁਪਿੰਦਰ ਜੀ, ਇੱਕ WhatsApp ਦਾ ਗਰੁੱਪ ਦੱਸਿਆ ਜਾ ਰਿਹਾ ਜਿਹਦੇ ਵਿੱਚ ਕਾਫੀ ਲੋਕ ਗੱਲਬਾਤ ਕਰ ਰਹੇ ਸੀਗੇ, ਤੇ ਹੁਣ ਉਸ ਨੂੰ ਵੀ ਆਧਾਰ ਬਣਾਇਆ ਜਾ ਸਕਦਾ ਹੈ ਇਸ ਮਾਮਲੇ ਦੇ ਵਿੱਚ ਕਿ ਦੇਖੋ ਵਾਰਿਸ ਪੰਜਾਬ ਦੀ ਜਿਹੜੀ ਜਥੇਬੰਦੀ ਹੈ, ਇਹ ਤਾਂ ਬਿਕਰਮ ਮਜੀਠੀਆ ਤੇ ਰਵਨੀਤ ਬਿੱਟੂ ਦਾ ਸੋਧਾ ਲਾਉਣ ਨੂੰ ਫਿਰ ਰਹੀ ਹੈ ਇਹਦੇ ਵਿੱਚ ਇਹ ਵੀ, ਕਿਉਂਕਿ ਚੈਟ ਦੇ ਵਿੱਚ ਇਸ ਤਰ੍ਹਾਂ ਦੀ ਵਾਰਤਾਲਾਪ ਹੋ ਰਹੀ ਹੈ। ਤੇ ਹੁਣੇ-ਹੁਣੇ ਖਬਰ ਆਈ ਹੈ ਕਿ ਇਸ ਮਾਮਲੇ ਦੇ ਵਿੱਚ ਵੀਹ ਤੋਂ ਪੱਚੀ ਲੋਕਾਂ ਖਿਲਾਫ ਮਾਮਲਾ ਵੀ ਦਰਜ ਕਰ ਲਿਆ ਗਿਆ ਮੋਗਾ ਪੁਲਿਸ ਦੇ ਵੱਲੋਂ, ਤੇ ਇਸ ਦੇ ਵਿੱਚ UAPA ਲਾ ਦਿੱਤਾ ਗਿਆ। UAPA ਜਿਹੜਾ ਇਹ ਬੇਹੱਦ ਸਖਤ ਕਾਨੂੰਨ ਹੈ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਵੀ, ਤੇ UAPA ਜਿਹਦੀ ਜਿਸ ਦੇ ਖਿਲਾਫ ਬਹੁਤ ਦੇਰ ਤੋਂ ਲੜਾਈ ਵੀ ਚੱਲ ਰਹੀ ਹੈ, ਟਾਡਾ ਵਰਗਾ ਇੱਕ ਕਾਨੂੰਨ ਹੈ UAPA। ਉਹਨਾਂ ਤੇ ਸਿਰਫ ਇਸ ਕਰਕੇ ਲਾ ਦਿੱਤਾ ਗਿਆ ਕਿ WhatsApp ਦੇ ਵਿੱਚ ਉਹਨਾਂ ਨੇ ਕੁਝ ਅਜਿਹੀ ਇਤਰਾਜ਼ਯੋਗ ਸ਼ਬਦਾਵਲੀ ਇਹਨਾਂ ਲੀਡਰਾਂ ਦੇ ਖਿਲਾਫ ਬਿਕਰਮ ਮਜੀਠੀਆ, ਰਵਨੀਤ ਬਿੱਟੂ ਦੇ ਬਾਰੇ ਦੇ ਵਿੱਚ ਚਰਚਾ ਦੇ ਵਿੱਚ ਹਿੱਸਾ ਲਿਆ ਸੀਗਾ। ਹੁਣ ਦੇਖੋ ਕਿ WhatsApp group ਦੇ ਉੱਤੇ ਕਿਸੇ ਨੇ ਇਦਾਂ ਦੀ ਜਾਣਕਾਰੀ ਜਿਹੜੀ ਆਪਸ ਦੇ ਵਿੱਚ ਕਰ ਲਈ ਤੇ ਉਸ ਤੋਂ ਬਾਅਦ UAPA ਲੱਗ ਗਿਆ ਤੇ ਅੰਮ੍ਰਿਤਪਾਲ ਸਿੰਘ ਦੀ ਜਥੇਬੰਦੀ ਵਾਰਿਸ ਪੰਜਾਬ ਦੇ ਨਾਮ ਤੇ ਉਹ WhatsApp page ਸੀਗਾ। ਹਾਲਾਂਕਿ ਇਹ ਜਾਂਚ ਦਾ ਵਿਸ਼ਾ ਹੈ ਕਿ ਉਹ ਜਿਹੜਾ ਪੇਜ WhatsApp ਬਣਾਇਆ ਗਿਆ ਤਾਂ ਕੀ ਉਹ ਵਾਕਈ ਵਾਰਿਸ ਪੰਜਾਬ ਜਥੇਬੰਦੀ ਦਾ ਸੀ? ਹਾਲਾਂਕਿ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜਿਹੜੇ ਕੁਲਵੰਤ ਸਿੰਘ ਰੌਕੇ ਨੇ, ਜਿਹੜੇ ਅੰਮ੍ਰਿਤਪਾਲ ਸਿੰਘ ਦੇ ਨਾਲ ਜੇਲ੍ਹ ਦੇ ਵਿੱਚ ਸੀ ਤੇ ਹੁਣ ਉਹਨਾਂ ਨੂੰ ਪੰਜਾਬ ਲਿਆਂਦਾ ਗਿਆ। ਅੱਜ ਬਿਕਰਮ ਮਜੀਠੀਆ ਨੇ ਪ੍ਰੈਸ ਕਾਨਫਰੰਸ ਕੀਤੀ ਕਿ ਜਿਹੜੇ ਕੁਲਵੰਤ ਸਿੰਘ ਰੌਕੇ ਦਾ ਭਰਾ ਮਹਾ ਸਿੰਘ ਹੈ, ਉਹ ਇਸ ਗਰੁੱਪ ਦਾ ਐਡਮਿਨ ਹੈ। ਦੇਖੋ, ਮੈਂ ਫੇਰ ਕਹਿ ਰਿਹਾ ਕਿ ਇਹ ਜਾਂਚ ਦਾ ਵਿਸ਼ਾ ਹੈ ਕਿ ਵਾਕਈ ਹੀ ਵਾਰਿਸ ਪੰਜਾਬ ਜਥੇਬੰਦੀ ਦੇ ਨਾਲ ਸੰਬੰਧਿਤ ਲੋਕ ਇਸ ਗਰੁੱਪ ਦੇ ਵਿੱਚ ਸੀ, ਕੀ ਵਾਕਈ ਹੀ ਉਹਨਾਂ ਦੇ ਵੱਲੋਂ ਹੀ ਇਹ WhatsApp group ਬਣਾਇਆ ਗਿਆ ਸੀ, ਜਾਂ ਫਿਰ ਜਿਹੜੇ ਉਸ ਦੇ ਵਿੱਚ ਲੋਕ ਸੀ ਕਿ ਵਾਕਈ ਉਹ ਵਾਰਿਸ ਪੰਜਾਬ ਜਥੇਬੰਦੀ ਦੇ ਨਾਲ ਸੰਬੰਧਿਤ ਨੇ, ਜਾਂ ਉਹ ਕੌਣ ਨੇ? ਹੁਣ ਪੁਲਿਸ ਜਿਹੜੀ ਹੈ ਇਸ ਮਾਮਲੇ ਦੇ ਵਿੱਚ ਕਹਿ ਰਹੀ ਹੈ ਕਿ ਅਸੀਂ ਪਰਚਾ ਕਰਤਾ ਵੀਹ ਤੋਂ ਪੱਚੀ ਲੋਕਾਂ ਦੇ ਖਿਲਾਫ ਅਤੇ UAPA ਵੀ ਲਾਤਾ। ਕਾਫੀ ਇਹਨੂੰ ਸਖਤ ਕਾਨੂੰਨ ਜਿਹੜਾ ਹੈ ਉਹ ਮੰਨਿਆ ਜਾਂਦਾ ਹੈ। ਇਸ ਤੋਂ ਬਿਨਾਂ ਜੇਕਰ ਪੰਜਾਬ ਦੀ ਰਾਜਨੀਤੀ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਇਸ ਵੇਲੇ ਕਿਉਂਕਿ ਜਿਸ ਢੰਗ ਦੇ ਨਾਲ ਸਕੂਲਾਂ ਦੇ ਵਿੱਚ ਹੁਣ ਜਾ ਰਹੇ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਮੰਤਰੀ ਨੇ, ਵਿਧਾਇਕ ਨੇ, ਉਹਨਾਂ ਦਾ ਜਗ੍ਹਾ ਜਗ੍ਹਾ ਵਿਰੋਧ ਹੋ ਰਿਹਾ। ਬਹੁਤ ਸਾਰੀਆਂ ਵੀਡੀਓਜ਼ ਵਾਇਰਲ ਹੋ ਰਹੀਆਂ ਨੇ, ਈਵਨ ਕਿ ਕਈ ਤਾਂ ਚਾਰ ਚਾਰ ਸਾਲ ਪੁਰਾਣੀਆਂ ਕੰਧਾਂ ਦੀ ਚਾਰ ਦੀਵਾਰੀ ਜਿਹੜੀ ਕੀਤੀ ਹੋਈ ਸੀ ਉਹਨਾਂ ਦੇ ਉਦਘਾਟਨ ਕਰਨ ਲੱਗੇ ਹੋਏ ਨੇ।
ਜੀ।
ਤੇ ਕਿਤੇ ਅੱਜ ਜਿਹੜੇ ਬਲਬੀਰ ਸਿੱਧੂ ਨੇ, ਬਲਕਾਰ ਸਿੱਧੂ ਨੇ, ਜਿਹੜੇ ਗਾਇਕ ਵੀ ਨੇ, ਉਹ ਇੱਕ ਸਮਾਗਮ ਦੇ ਵਿੱਚ ਸੰਬੋਧਨ ਕਰ ਰਹੇ ਸੀ ਤੇ ਜਿਹੜੇ ਬੇਰੁਜ਼ਗਾਰ ਅਧਿਆਪਕ ਨੇ ਉਹਨਾਂ ਦੇ ਵੱਲੋਂ ਪ੍ਰੋਟੈਸਟ ਕੀਤਾ ਗਿਆ।
ਜੀ।
ਤੇ ਇੱਕ ਵੀਡੀਓ ਹੋਰ, ਜਦੋਂ ਹਰਜੋਤ ਬੈਂਸ ਦਾ ਵਿਰੋਧ ਕਰ ਰਹੇ ਸੀ ਤਾਂ ਪੁਲਿਸ ਵਾਲਿਆਂ ਦੇ ਵੱਲੋਂ ਬਹੁਤ ਬੁਰੀ ਤਰੀਕੇ ਦੇ ਨਾਲ, ਬੇਰਹਿਮੀ ਦੇ ਨਾਲ ਕੁੱਟਿਆ ਗਿਆ ਉਹਨਾਂ ਅਧਿਆਪਕਾਂ ਨੂੰ, ਭੁਪਿੰਦਰ, ਜਿਨ੍ਹਾਂ ਨੇ ਕੱਲ੍ਹ ਨੂੰ ਸਕੂਲਾਂ ਦੇ ਵਿੱਚ ਪੜ੍ਹਾਉਣਾ ਹੈ ਜਾਂ ਜਿਨ੍ਹਾਂ ਨੇ ਹੁਣ ਤੱਕ ਇੰਨੀ ਉਚੇਰੀ ਵਿੱਦਿਆ ਹਾਸਲ ਕੀਤੀ ਹੈ, ਤੇ ਉਹਨਾਂ ਨੂੰ ਈਵਨ ਕਿ ਜਿਹੜੇ ਨਿਯੁਕਤੀ ਪੱਤਰ ਹੈ ਉਹ ਵੀ ਦੇ ਦਿੱਤੇ ਗਏ। ਇਹ ਉਹ ਅਧਿਆਪਕ ਨੇ ਜਿਹੜੇ ਅੱਜ ਕੱਲ੍ਹ ਤੁਸੀਂ ਪ੍ਰੋਟੈਸਟ ਕਰਦੇ ਜ਼ਿਆਦਾਤਰ ਤੁਹਾਨੂੰ ਦਿਖਦੇ ਨੇ ਕਿ ਸਰਕਾਰ ਦੇ ਵੱਲੋਂ ਨਿਯੁਕਤੀ ਪੱਤਰ ਤਾਂ ਦੇ ਦਿੱਤੇ ਗਏ ਪਰ ਹੁਣ ਜੁਆਇਨ ਨਹੀਂ ਕਰਵਾਇਆ ਜਾ ਰਿਹਾ।
ਜੀ।
ਤੇ ਹੁਣ ਜਦੋਂ ਤੁਹਾਨੂੰ ਕਿਸੇ ਨੂੰ ਨਿਯੁਕਤੀ ਪੱਤਰ ਮਿਲਿਆ ਹੋਵੇ ਤਾਂ ਸਭ ਨੂੰ ਲੱਗਦਾ ਕਿ ਬਾਈ ਸਾਨੂੰ ਤਾਂ ਨੌਕਰੀ ਮਿਲ ਗਈ, ਤੇ ਉਸ ਤੋਂ ਬਾਅਦ ਸਟੇਸ਼ਨ ਅਲਾਟ ਹੋਣਾ ਹੁੰਦਾ, ਜੁਆਇਨ ਕਰਵਾਉਣਾ ਹੁੰਦਾ, ਉਹੀ ਨਹੀਂ ਕਰਵਾਇਆ ਜਾ ਰਿਹਾ ਹੈਗਾ।
ਜੀ।
ਸਰਕਾਰ ਜਿਹੜੀ ਉਹ ਜੁਆਇਨ ਨਹੀਂ ਕਰਵਾਈ, ਹੁਣ ਉਹ ਪ੍ਰੋਟੈਸਟ ਕਰ ਰਹੇ ਨੇ ਕਿ ਆਖਿਰ ਕਿਉਂ ਨਹੀਂ ਜੁਆਇਨ ਕਰਵਾਇਆ ਜਾ ਰਿਹਾ। ਤੇ ਹੁਣ ਜਦੋਂ ਕਿਸੇ ਗੱਡੀ ਦੇ ਅੱਗੇ ਆ ਕੇ ਪ੍ਰੋਟੈਸਟ ਕਰਨ ਦੀ ਕੋਸ਼ਿਸ਼ ਕਰਦੇ ਨੇ ਜਾਂ ਸਵਾਲ ਜਵਾਬ ਕਰਨ ਦੀ ਕੋਸ਼ਿਸ਼ ਕਰਦੇ ਨੇ ਮੰਤਰੀਆਂ ਦੇ ਨਾਲ, ਤਾਂ ਉਹ ਪੁਲਿਸ ਉਹਨਾਂ ਨੂੰ ਬੁਰੀ ਤਰ੍ਹਾਂ ਨਾਲ ਕੁੱਟਦੀ ਹੈ। ਇਸ ਤੇ ਕਾਫੀ ਸੋਸ਼ਲ ਮੀਡੀਆ ਦੇ ਉੱਤੇ ਵੀ ਰੋਸ ਹੈ ਤੇ ਪੰਜਾਬ ਦਾ ਹੁਣ ਕੋਈ ਵੀ ਜਿਹੜਾ ਵਿਧਾਇਕ ਨਹੀਂ ਹੋਣਾ ਆਮ ਆਦਮੀ ਪਾਰਟੀ ਦੇ ਨਾਲ ਸੰਬੰਧਿਤ ਜਿਹਦਾ ਵਿਰੋਧ ਨਾ ਹੋਇਆ ਹੋਵੇ, ਚਾਹੇ ਉਹ ਕੁਲਤਾਰ ਸੰਧਵਾਂ ਹੋਣ, ਚਾਹੇ ਬਲਕਾਰ ਸਿੱਧੂ ਹੋਣ, ਚਾਹੇ ਡਾਕਟਰ ਬਲਬੀਰ ਸਿੰਘ ਹੋਣ, ਹੋਰ ਤਮਾਮ ਬਹੁਤ ਸਾਰੇ ਜਿਹੜੇ ਵਿਧਾਇਕ ਨੇ, ਜਿਹੜੇ ਮੰਤਰੀ ਨੇ, ਉਹਨਾਂ ਦਾ ਵਿਰੋਧ ਹੋ ਰਿਹਾ ਥਾਂ ਥਾਂ ਤੇ। ਸਥਿਤੀ ਤਾਂ ਐਵੇਂ ਲੱਗਦੀ ਹੈ ਕਿ ਜਿਵੇਂ ਇਲੈਕਸ਼ਨ ਆ ਗਈ ਹੋਵੇ, ਹਾਲਾਂਕਿ ਦੋ ਸਾਲ ਪੈਂਡਿੰਗ ਪਏ ਨੇ। ਵਿਰੋਧ ਜ਼ਰੂਰ ਹੁੰਦਾ ਹੈ ਸਰਕਾਰਾਂ ਦਾ, ਬਹੁਤ ਵਾਰ ਜਿਹੜੀਆਂ ਨੀਤੀਆਂ ਨੇ ਉਸ ਨੂੰ ਲੈ ਕੇ, ਮੰਗਾਂ ਨੂੰ ਲੈ ਕੇ ਵਿਰੋਧ ਪ੍ਰਦਰਸ਼ਨ ਹੁੰਦਾ ਏ, ਪਰ ਇੱਥੇ ਵਿਰੋਧ ਬਹੁਤ ਐਡਵਾਂਸ ਦੇ ਵਿੱਚ ਸ਼ੁਰੂ ਹੋ ਗਿਆ ਹੈ। ਦੇਖਣਾ ਹੋਏਗਾ ਆਮ ਆਦਮੀ ਪਾਰਟੀ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਇਸ ਨੂੰ ਕਿਵੇਂ ਲੈਂਦੀ ਹੈ। ਤੇ ਹਾਲਾਂਕਿ ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਅਸੀਂ ਬਹੁਤ ਚੰਗਾ ਕੰਮ ਕਰਨਾ ਹੈ ਕਿਉਂਕਿ ਸਕੂਲਾਂ ਨੂੰ ਵਧੀਆ ਬਣਾਉਣਾ ਹੈ। ਭਾਵੇਂ ਦੇਖੋ ਠੀਕ ਹੈ ਕਿ ਉਹਨਾਂ ਨੇ ਕੀਤਾ ਤਾਂ ਸਹੀ ਸੀਗਾ ਕਿ ਅਸੀਂ ਸਕੂਲਾਂ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਕਿਤੇ ਨਾ ਕਿਤੇ ਵਾਹ ਵਾਹ ਖੱਟਣ ਦੇ ਲਈ ਕਈ ਵਾਰ ਓਵਰ ਚਲੇ ਜਾਂਦੀਆਂ ਨੇ ਪੋਲੀਟੀਕਲ ਪਾਰਟੀਆਂ ਜਿਹੜੀਆਂ ਨੇ। ਤੇ ਲੁਧਿਆਣਾ ਦੇ ਵਿੱਚ ਤਾਂ ਹਲੇ ਬਾਥਰੂਮ ਬਣੇ ਵੀ ਨਹੀਂ ਸੀਗੇ ਤੇ ਉੱਥੇ ਜਿਹੜਾ ਰੋੜੀ ਪਈ ਹੋਈ ਸੀਗੀ ਜਿਹਨੂੰ ਆਪਾਂ ਕਹਿੰਦੇ ਆ, ਤੇ ਉਹ ਇੱਕ ਪਾਸੇ ਉਦਘਾਟਨ ਕਰਕੇ ਚਲੇ ਗਏ, ਉਹਦੀ ਫੋਟੋ ਵੀ ਵਾਇਰਲ ਹੋਈਆਂ। ਤੇ ਅੱਜ ਬਲਕਾਰ ਸਿੱਧੂ ਦੀ ਜਿਹੜੀ ਮੈਂ ਗੱਲ ਕਰ ਰਿਹਾ, ਇੱਕ ਪਾਸੇ ਬੁਰਾ ਹਾਲ ਪਖਾਨਿਆਂ ਦਾ, ਬਹੁਤ ਬੁਰਾ ਹਾਲ ਉਸੇ ਇੱਕੋ ਵੀਡੀਓ ਦੇ ਵਿੱਚ ਨਜ਼ਰ ਆ ਰਿਹਾ ਹੈ ਕਿ ਜਿਹੜੇ ਸ਼ਖਸ ਨੇ ਵੀਡੀਓ ਬਣਾਈ ਹੈ, ਇੱਕ ਪਾਸੇ ਉਹਨੇ ਬਾਥਰੂਮ ਦਿਖਾਤੇ ਸਕੂਲ ਦੇ, ਦੂਜੇ ਪਾਸੇ ਉਹੀ ਕੈਮਰੇ ਨੂੰ ਐਨ ਔਨ ਦੇ ਵਿੱਚ ਸਮਾਗਮ ਦਿਖਾਤਾ ਚੱਲਦਾ ਕਿ ਉਦਘਾਟਨ ਹੋ ਰਿਹਾ। ਮਤਲਬ ਗਰਾਊਂਡ ਲੈਵਲ ਤੇ ਸਥਿਤੀ ਜਿਹੜੀ ਹੈ ਉਹ ਬਹੁਤੀ ਸੁਧਰੀ ਨਹੀਂ। ਹਾਂ ਠੀਕ ਹੈ, ਕੁਝ ਇੱਕ ਸਕੂਲਾਂ ਦੇ ਵਿੱਚ ਜ਼ਰੂਰ ਕੰਮ ਕੀਤਾ ਹੋਏਗਾ, ਅਸੀਂ ਨਹੀਂ ਕਹਿੰਦੇ ਕਿ ਨਹੀਂ ਕੀਤਾ ਹੋਏਗਾ, ਪਰ ਇੰਨੇ ਵੱਡੇ ਪੱਧਰ ਤੇ ਕੰਮ ਹੋਇਆ ਨਹੀਂ ਜਿੰਨੇ ਵੱਡੇ ਪੱਧਰ ਤੇ ਕੰਮ ਦਿਖਾਇਆ ਜਾ ਰਿਹਾ ਹੈ। ਜਦੋਂ ਤੁਹਾਡੇ ਸਕੂਲਾਂ ਦੇ ਵਿੱਚ ਅਧਿਆਪਕ ਪੂਰੇ ਨਹੀਂ, ਜਦੋਂ ਤੁਹਾਡੇ ਸਕੂਲਾਂ ਦੇ ਵਿੱਚ ਹਾਲੇ ਵੀ ਜਿਹੜੀਆਂ ਨੇ ਜਿਹੜੀਆਂ ਸੱਤਰ ਸਾਲ ਪਹਿਲਾਂ ਹੋਣੀਆਂ ਚਾਹੀਦੀਆਂ ਸੀ, ਵੈਸੇ ਤਾਂ ਇੰਨਾ ਦੇਸ਼ ਆਜ਼ਾਦ ਹੋਏ ਹੋ ਗਿਆ, ਅਸੀਂ ਕੋਈ ਪੁਰਾਣੀਆਂ ਸਰਕਾਰਾਂ ਨੂੰ ਕਲੀਨ ਚਿੱਟ ਨਹੀਂ ਦੇ ਰਹੇ, ਪਰ ਹੁਣ ਵਾਲੀ ਸਰਕਾਰ ਵੀ ਜਿਹੜਾ ਕੰਮ ਕਰ ਰਹੀ ਆ ਉਹ ਜ਼ਿਆਦਾਤਰ ਵਾਹ ਵਾਹ ਖੱਟਣ ਲਈ ਜ਼ਿਆਦਾ ਕਰਨ ਦੀ ਕੋਸ਼ਿਸ਼ ਕਰਦੀ ਹੈ। ਦੇਖੋ ਜਦੋਂ ਇੱਕ ਪਿੰਡ ਦੇ ਵਿੱਚ ਸੁਧਾਰ ਹੋਣਾ, ਠੀਕ ਹੈ, ਉਹਦੀ ਐਡਵਰਟੀਜ਼ਮੈਂਟ ਕਿਸੇ ਤਰੀਕੇ ਜਾਂ ਲੋਕਾਂ ਤੱਕ ਉਹ ਗੱਲ ਪਹੁੰਚਣੀ ਚਾਹੀਦੀ ਹੈ, ਪਰ ਜੇਕਰ ਸੁਧਾਰ ਹੋਇਆ ਹੀ ਨਹੀਂ ਤੇ ਤੁਸੀਂ ਉਸ ਨੂੰ ਲੋਕਾਂ ਤੱਕ ਪ੍ਰਚਾਰੋ। ਹੁਣ ਅੱਜ ਵੀ ਬੀਜੇਪੀ ਦੇ ਵੱਲੋਂ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਆ ਗਿਆ, ਕੁਝ ਲੁਕਿਆ ਨਹੀਂ ਰਹਿੰਦਾ ਹੈਗਾ।
ਜੀ।
ਜਿਹੜਾ ਤੁਹਾਡੇ ਯਾਦ ਹੋਵੇ ਮਸਤੂਆਣਾ ਸਾਹਿਬ ਦੇ ਵਿੱਚ ਕਾਲਜ ਬਣਨਾ ਸੀਗਾ, ਉਹ ਦੋ ਹਜ਼ਾਰ ਤੇਈ ਦੇ ਵਿੱਚ ਉਦਘਾਟਨ ਹੋਇਆ ਸੀ ਤੇ ਮੁੱਖ ਮੰਤਰੀ ਸਾਹਿਬ ਕਹਿੰਦੇ ਸੀਗੇ ਕਿ ਹੁਣ ਚੱਲਿਆ ਕਿ ਹੁਣ ਚੱਲਿਆ, ਹੁਣ ਦੋ ਸਾਲ ਹੋ ਗਏ। ਉਦੋਂ ਉਹ ਕਹਿੰਦੇ ਸੀਗੇ ਕਿ ਮਤਲਬ ਇਕੱਤੀ ਮਾਰਚ ਦੋ ਹਜ਼ਾਰ ਤੇਈ ਤੱਕ ਬਣ ਕੇ ਤਿਆਰ ਹੋ ਜਾਣਾ ਤੇ ਅਸੀਂ ਨਾਲ ਦੀ ਨਾਲ ਕਲਾਸਾਂ ਇੱਥੇ ਸ਼ੁਰੂ ਕਰ ਦੇਣੀਆਂ। ਹੁਣ ਇਕੱਤੀ ਤੋਂ ਮਤਲਬ ਤੇਈ ਤੋਂ ਪੱਚੀ ਵੀ ਆ ਗਿਆ, ਦੋ ਸਾਲ ਹੋ ਗਏ। ਮਤਲਬ ਔਨ ਜਿਹੜਾ ਰਿਕਾਰਡ ਹੈ, ਜਦੋਂ ਇਹ ਚੀਜ਼ਾਂ ਫੁੱਲਫਿਲ ਨਹੀਂ ਹੁੰਦੀਆਂ ਹੈਗੀਆਂ ਫਿਰ ਲੋਕ ਤੇ ਵਿਰੋਧੀ ਸਮਾਂ ਆਉਣ ਤੇ ਦੇਖਿਆ ਜਾਵੇਗਾ ਕਿ ਕੀ ਕੁਝ ਜਵਾਬ ਹੋਣਗੇ ਸਰਕਾਰਾਂ ਦੇ ਕੋਲ। ਪਰ ਇਸ ਵੇਲੇ ਇੱਕ ਹੋਰ ਮੁਹਿੰਮ ਜਿਹੜੀ ਸ਼ੁਰੂ ਕੀਤੀ ਗਈ ਹੈ ਕਿ ਅਸੀਂ ਕਿਹਾ ਗਿਆ ਕਿ ਇੱਕ ਵਿੰਗ ਬਣਾ ਲਿਆ ਗਿਆ ਆਪਣੇ ਤੌਰ ਤੇ ਜਿਹੜੇ ਆਮ ਆਦਮੀ ਪਾਰਟੀ ਦੇ ਨਾਲ ਸੰਬੰਧਿਤ, ਮੈਂ ਪਹਿਲਾਂ ਵੀ ਕਿਹਾ ਸੀਗਾ ਕਿ ਜਿਨ੍ਹਾਂ ਨੂੰ ਕੋਈ ਚੇਅਰਮੈਨੀਆਂ ਜਾਂ ਹੋਰ ਨਹੀਂ ਮਿਲੀਆਂ ਉਹਨਾਂ ਨੂੰ ਇਸ ਦੇ ਵਿੱਚ ਉਹਨਾਂ ਨੂੰ ਹੈੱਡ ਬਣਾ ਦਿੱਤਾ ਗਿਆ ਜਾਂ ਉਹਨਾਂ ਦੇ ਵਿੱਚ ਹੋਰ ਅਹੁਦੇਦਾਰ ਬਣਾ ਦਿੱਤੇ ਗਏ ਕਿ ਇਹ ਲੜਨਗੇ ਨਸ਼ਿਆਂ ਦੇ ਖਿਲਾਫ। ਠੀਕ ਹੈ, ਕਲੱਬ ਬਣਾ ਕੇ ਜਾਂ ਜਾਗਰੂਕਤਾ ਮੁਹਿੰਮ ਚਲਾਉਣੀ ਕੋਈ ਮਾੜੀ ਗੱਲ ਨਹੀਂ ਹੈਗੀ, ਪਰ ਇਹ ਤਾਂ ਕੰਮ ਪੁਲਿਸ ਦਾ ਸੀਗਾ, ਇਹ ਤਾਂ ਕੰਮ ਪ੍ਰਸ਼ਾਸਨਿਕ ਅਧਿਕਾਰੀਆਂ ਦਾ ਸੀਗਾ ਜਿਨ੍ਹਾਂ ਨੂੰ ਇੰਨੀਆਂ ਇੰਨੀਆਂ ਤਨਖਾਹਾਂ, ਐਡਾ ਐਡਾ ਜਿਨ੍ਹਾਂ ਕੋਲੇ ਇਨਫਰਾਸਟਰਕਚਰ ਹੈ, ਆਧੁਨਿਕ ਕਿਸਮ ਦੇ ਹਥਿਆਰ ਨੇ, ਉਹਨਾਂ ਕੋਲੇ ਸਿਸਟਮ ਹੈ, ਪ੍ਰਸ਼ਾਸਨ ਹੈ, ਅਫਸਰਸ਼ਾਹੀ ਹੈ, ਤੇ ਤੁਸੀਂ ਜਿਹੜੇ ਕਾਮਨ ਮੈਨ ਨੇ, ਜਿਹੜੇ ਇੱਕ ਪਾਰਟੀ ਵਰਕਰ ਨੇ, ਉਹਨਾਂ ਨੂੰ ਇੱਕ ਵਿੰਗ ਬਣਾ ਕੇ ਉਹ ਕਿਵੇਂ ਮਤਲਬ ਨਸ਼ਿਆਂ ਦੇ ਸੁਦਾਗਰਾਂ ਨਾਲ ਲੜਨਗੇ, ਥੋੜਾ ਜਿਹਾ ਸਮਝ ਤੋਂ ਬਾਹਰ ਜ਼ਰੂਰ ਹੈਗਾ, ਪਰ ਚਲੋ ਪੋਲੀਟੀਕਲ ਪਾਰਟੀਆਂ ਨੇ ਆਪਣੇ ਤਰੀਕੇ ਨਾਲ ਕੰਮ ਕਰਦੀਆਂ ਨੇ। ਜੀ,
ਸੋ ਬਹੁਤ ਬਹੁਤ ਧੰਨਵਾਦ ਰਾਣਾ ਜੀ। ਕੱਲ੍ਹ ਨੂੰ ਨਵੀਆਂ ਖਬਰਾਂ ਦੇ ਨਾਲ ਨਵੀਂ ਅਪਡੇਟ ਦਾ ਕਹਿਣ।